ਇੱਕ ਸਬ ਇੰਸਪੈਕਟਰ ਦਾ ਰਿਵਾਲਵਰ ਕੱਢਿਆ ਤੇ ਉਹਤੇ ਗੋਲੀ ਮਾਰੀ, ਉਹ ਥਾਂ ਹੀ ਮਾਰ। ਧੱਕੇ ਨਾਲ ਬਣਾਇਆ ਵਾ ਸਰਪੰਚ, ਨਾ ਕਿ ਕੋਈ ਵੋਟਾਂ ਨਾਲ ਬਣਿਆ ਵਾ ਸਰਪੰਚ ਹੋਵੇ ਨਾ, ਉਹ ਇਹੋ ਜਿਹੀਆਂ ਕਰਤੂਤਾਂ ਨਹੀਂ ਕਰਦਾ ਹੁੰਦਾ। ਉਹ ਧੱਕੇ ਨਾਲ ਬਣਿਆ ਵਾ ਸਰਪੰਚ। ਇੱਧਰ ਜੈਤੋ ਜੂਤੋ ਵਾਲੇ ਪਾਸੇ ਵਗ ਜਾਓ, ਇਹਨਾਂ ਦੇ ਨਿੱਕੇ ਨਿੱਕੇ ਅਹੁਦਿਆਂ ਤੇ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਆ, ਕੋਈ ਮਾਰਕੀਟ, ਨਿੱਕੇ ਨਿੱਕੇ ਅਹੁਦਿਆਂ ਵਾਲੇ ਬੰਦੇ ਗਨਮੈਨ ਲਈ ਫਿਰਦੇ ਆ। ਉਹ ਐਡੇ ਹੀ ਆ ਤਾਂ ਉਹਦੇ ਬਰਾਬਰ ਗੋਲੀ ਮਾਰਨਗੇ, ਉਹਦੇ ਬਰਾਬਰ ਫਾਇਰ ਮਾਰ ਕੇ ਉਹਦੇ ਲੱਦ ਕੇ ਸਿੱਟਣ ਉਹਨੂੰ। ਇਹ ਤਾਂ ਉਹਨੂੰ ਬਚਾਉਣ ਲੱਗੇ ਹੋਏ ਆ। ਇਹਨਾਂ ਨੂੰ ਐਡੀ ਗੱਲ ਹੈ ਵੀ ਕਾਨੂੰਨ ਵਿਵਸਥਾ ਬਹੁਤ ਵਧੀਆ ਹੈ ਤੇ ਫਿਰ ਬਿਨਾਂ ਸਿਕਿਉਰਿਟੀ ਤੋਂ ਪਿੰਡਾਂ 'ਚ ਆਉਣਗੇ ਜੀ। ਇਹਨਾਂ ਨੂੰ ਦੇਣ ਦੇਗ ਲੋਕ। ਜਿਹੜੇ ਇਹ ਅੰਨ ਖਾਣ ਵਾਲੇ ਹੁੰਦੇ ਆ ਨਾ, ਇਹ ਇਕੱਲੇ ਦਿਖਾਉਣ ਵਾਸਤੇ ਹੁੰਦੇ ਆ ਡੌਲੇ, ਡੌਲੇ ਕੁਝ ਕਰਦੇ ਨਹੀਂ ਹੁੰਦੇ। ਅਸਲ ਉਹਦਾ ਥਾਣੇਦਾਰ ਮਾਰਿਆ ਤੇ ਬਲੇਟ ਦਿੰਦਾ ਯਾਰ, ਕੀ ਹੁੰਦਾ ਸੀ ਉਹਨੂੰ ਜਿਹਦਾ ਵਰਦੀ 'ਚ ਥਾਣੇਦਾਰ ਮਾਰਤਾ? ਮਤਲਬ ਮੈਨੂੰ ਐਂ ਦੱਸੋ ਵੀ ਉੱਥੇ ਤੂੰ ਬਲੇਟ ਕੇ ਰੱਖ ਦੇ ਫਿਰ ਉਹਨੂੰ। ਮਰ ਗਿਆ, ਕਿਸੇ ਦਾ ਪੁੱਤ ਮਰ ਗਿਆ ਉਹ, ਕਿਸੇ ਦਾ ਘਰ ਵਾਲਾ ਮਰ ਗਿਆ, ਕਿਸੇ ਬੱਚਿਆਂ ਦਾ ਪਿਓ ਮਰ ਗਿਆ, ਇਹਨਾਂ ਨੂੰ ਕੀ ਹੈ? ਇਹ ਤਾਂ ਰੋਜ਼ ਮਰੀ ਜਾਣ, ਇਹਨਾਂ ਦੀ ਡਫਲੀ ਆਪਦੀ ਵੱਜਦੀ ਆ। ਯਾਰ ਇਹ ਉਹ ਸਰਕਾਰ ਆ ਵੀ ਹਰ 3 ਮਹੀਨਿਆਂ ਬਾਅਦ ਕਰਜ਼ਾ ਚੱਕ ਲਿਆ। ਹਰ ਦੇਖੋ ਕਰਜ਼ੇ ਨੂੰ ਵੀ ਨਾਸ ਵੱਜ ਗਿਆ ਪੰਜਾਬ ਦਾ, law & order ਨੂੰ ਵੀ ਨਾਸ ਵੱਜ ਗਿਆ। ਤੇ ਜਿਹੜਾ ਆਹ ਵਰਦੀ 'ਚ ਬੰਦਿਆਂ ਤੇ ਕਤਲ ਹੋਣ ਲੱਗ ਗਏ, ਇਹ ਤਾਂ ਦੇਖੋ ਆਪਣਾ ਬਾਰਡਰ ਸਟੇਟ ਹੈ, ਇੱਥੇ ਤਾਂ ਲੋਕ ਊਂ ਹੀ ਦੰਗੇ ਭੜਕ ਜਾਣਗੇ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਆ ਜੋਤ। ਖਡੂਰ ਸਾਹਿਬ ਦੀ ਖਬਰ ਪੂਰੇ ਪੰਜਾਬ ਦੇ ਵਿੱਚ ਬਵਾਲ ਖੜਾ ਕਰ ਦਿੰਦੀ ਹੈ। ਬਵਾਲ ਕਿਉਂ ਖੜਾ ਹੁੰਦਾ ਹੈ? ਕਿਉਂਕਿ ਇੱਕ SI sub inspector ਦਾ ਕਤਲ ਹੋ ਜਾਂਦਾ ਹੈ, ਮੌਕੇ ਤੇ ਪ੍ਰਸ਼ਾਸਨ ਮੌਜੂਦ ਹੁੰਦਾ ਹੈ, ਪਰ ਤਾਂ ਵੀ ਉਸ ਤੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੁੰਦੀ ਤੇ ਨਾ ਹੀ ਕਾਰਵਾਈ ਮੀਡੀਆ ਦੇ ਸਾਹਮਣੇ ਆਉਂਦੀ ਹੈ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਜਸਵੀਰ ਸਿੰਘ ਜੀ ਧਾਮੀ ਅਕਾਲੀ ਦਲ ਤੋਂ ਮੌਜੂਦ ਹੋਣਗੇ। ਗੱਲਬਾਤ ਕਰਦੇ ਹਾਂ ਪੰਜਾਬ ਦੀ ਸਥਿਤੀ ਬਾਰੇ, ਕਿਉਂਕਿ ਕਤਲ ਇੱਕ ਸੀਆਈ ਸਬ ਇੰਸਪੈਕਟਰ ਦਾ ਹੋਇਆ ਹੈ ਤੇ ਇਸ ਤੇ DSP ਸਾਹਿਬ ਕੋਲੇ ਮੂਕ ਦਰਸ਼ਕ ਬਣ ਕੇ ਖੜੇ ਰਹੇ, ਕੋਈ ਕਾਰਵਾਈ ਨਹੀਂ ਹੋਈ। ਗੱਲਬਾਤ ਕਰਦੇ ਹਾਂ, ਬਾਈ ਜਸਵੀਰ ਸਿੰਘ ਜੀ ਧਾਮੀ ਸਾਡੇ ਨਾਲ ਮੌਜੂਦ ਨੇ ਅਕਾਲੀ ਦਲ ਤੋਂ।
ਬਈ ਜਿਹੜੇ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਕੀ ਸੋਚਦੇ ਹੋ ਤੁਸੀਂ?
ਉਹਦੇ 'ਚ ਬਾਈ ਜੀ ਕਾਨੂੰਨ ਵਿਵਸਥਾ ਤਾਂ ਦੇਖੋ, ਪਹਿਲਾਂ ਤਾਂ ਗੱਲ ਇਹ ਹੈ ਸਸੀ ਜੀ, ਤੁਸੀਂ ਆਪ ਹੀ ਸਿਆਣੇ ਹੋ ਵੀ ਜੋ ਦਿਨ ਬ ਦਿਨ, ਦਿਨ ਬ ਦਿਨ ਜਦੋਂ ਦੀ ਖਾਸ ਕਰਕੇ ਸਰਕਾਰ ਆਈ ਹੈ, ਜੋ ਹਰ ਥਾਂ ਨੰਗਾ ਨਾਚ ਹੋ ਰਿਹਾ, ਇਹ ਮੇਰਾ ਖਿਆਲ ਹੈ ਵੀ ਮੈਂ 50, 55 ਸਾਲ ਦਾ ਹੋ ਗਿਆ, ਮੈਂ ਤਾਂ ਨਹੀਂ ਦੇਖਿਆ। ਤੁਸੀਂ ਆਹ ਹੁਣ ਨਵੀਂ ਮਿਸਾਲ ਲੈ ਲਓ, ਇੱਕ ਖਡੂਰ ਸਾਹਿਬ ਹਲਕੇ ਦਾ ਇੱਕ ਥਾਣੇ 'ਚ ਕੋਈ ਰੌਲਾ ਸੀ, ਉੱਥੇ ਇੱਕ ਇਹਨਾਂ ਦਾ Amm admi party ਦਾ ਧੱਕੇ ਨਾਲ ਬਣਾਇਆ ਵਾ ਸਰਪੰਚ, ਨਾ ਕਿ ਕੋਈ ਵੋਟਾਂ ਨਾਲ ਬਣਿਆ ਵਾ ਸਰਪੰਚ ਹੋਵੇ ਨਾ, ਉਹ ਇਹੋ ਜਿਹੀਆਂ ਕਰਤੂਤਾਂ ਨਹੀਂ ਕਰਦਾ ਹੁੰਦਾ। ਉਹ ਧੱਕੇ ਨਾਲ ਬਣਿਆ ਵਾ ਸਰਪੰਚ। ਉੱਥੇ ਜਦੋਂ ਕਿਸੇ ਸਮਝੌਤੇ ਦੀ ਗੱਲ ਚੱਲਦੀ, ਤੂੰ ਤੂੰ ਮੈਂ ਮੈਂ ਹੁੰਦੇ ਨੇ, ਇੱਕ ਸਬ ਇੰਸਪੈਕਟਰ ਦਾ ਰਿਵਾਲਵਰ ਕੱਢਿਆ ਤੇ ਉਹਤੇ ਗੋਲੀ ਮਾਰੀ, ਉਹ ਥਾਂ ਹੀ ਮਾਰਤਾ।
ਤੁਸੀਂ ਮੈਨੂੰ ਐ ਦੱਸੋ, ਇਹ ਕਹਿੰਦੇ ਆ ਕਿ ਨਾ ਵੀ ਕਾਨੂੰਨ ਵਿਵਸਥਾ ਬਹੁਤ ਸਹੀ ਹੈ। ਕਾਨੂੰਨ ਵਿਵਸਥਾ ਇਹਨਾਂ ਦੀ, ਜੇ ਇਹਨਾਂ ਨੂੰ ਕਾਨੂੰਨ ਵਿਵਸਥਾ ਇੰਨੀ ਸਹੀ ਲੱਗਦੀ ਹੈ, ਇਧਰ ਜੈਤੋ ਜੂਤੋ ਵਾਲੇ ਪਾਸੇ ਵਗ ਜਾਓ, ਇਹਨਾਂ ਦੇ ਨਿੱਕੇ ਨਿੱਕੇ ਅਹੁਦਿਆਂ ਤੇ ਕੋਈ ਟਰੱਕ ਯੂਨੀਅਨ ਦਾ ਪ੍ਰਧਾਨ ਆ, ਕੋਈ ਮਾਰਕੀਟ, ਨਿੱਕੇ ਨਿੱਕੇ ਅਹੁਦਿਆਂ ਵਾਲੇ ਬੰਦੇ ਗਨਮੈਨ ਲਈ ਫਿਰਦੇ ਆ। ਕੀ ਖਤਰਾ ਵੀ ਇਹਨਾਂ ਨੂੰ? ਇਹ ਕਹਿੰਦੇ ਸੀ ਵੀ ਇਹਦਾ ਜੀ ਬਾਦਲੀ ਸਿਕਿਉਰਟੀਆਂ ਲਈ ਫਿਰਦੇ ਆ, ਕੈਪਟਨੀ ਸਿਕਿਉਰਟੀਆਂ ਲਈ ਫਿਰਦੇ ਆ ਇਹ। ਫਿਰ ਜੇ ਇਹਨਾਂ ਨੂੰ ਐਡੀ ਗੱਲ ਹੈ ਵੀ ਕਾਨੂੰਨ ਵਿਵਸਥਾ ਬਹੁਤ ਵਧੀਆ ਹੈ, ਤੇ ਫਿਰ ਬਿਨਾਂ ਸਿਕਿਉਰਿਟੀ ਤੋਂ ਪਿੰਡਾਂ 'ਚ ਆਉਣਗੇ?
ਜੀ।
ਇਹਨਾਂ ਨੂੰ ਦੇਣ ਦੇਗ ਲੋਕ।
ਜੀ, ਪਹਿਲਾਂ ਆਮ ਆਮ ਲੋਕਾਂ ਦੇ ਕਤਲ ਹੁੰਦੇ ਸੀ, ਤੁਹਾਡੀ ਗੱਲ ਵਿੱਚ ਹੈ, ਆਮ ਲੋਕਾਂ ਦੇ ਕਤਲ ਹੋ ਗਏ, ਇੱਥੇ ਫਾਇਰਿੰਗ ਹੋ ਗਈ, ਇੱਥੇ ਬੰਦਾ ਮਾਰਤਾ, ਪਰ ਹੁਣ ਤੇ ਪੁਲਿਸ ਤੇ ਹੀ ਹਮਲਾ ਹੋਣ ਲੱਗ ਗਿਆ, ਪੁਲਿਸ ਹੀ ਮਾਰਤੀ, ਕਿਤੇ ਥਾਣਿਆਂ ਤੇ ਧਮਾਕੇ ਹੁੰਦੇ ਆ, ਕਿਵੇਂ ਦੇਖਦੇ ਹੋ?
ਬਾਈ ਜੀ, ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਜਿਹੜੀ ਗੱਲ ਜੋ ਸੋਚ ਕੇ ਲੋਕਾਂ ਨੇ ਵੋਟਾਂ ਪਾਈਆਂ ਸੀ, ਇਹ ਉਹਦੇ ਜੋ ਲੋਕਾਂ ਨੇ 100% 92 ਐਮਐਲਏ ਬਣਾਏ ਸੀ, ਉਦੋਂ 200 ਉਲਟ, 200% ਉਲਟ ਗੱਲ ਗਈ ਵੀ ਬੁਰਾ ਹਾਲ ਹੈ। ਕੋਈ ਵੇਲੇ ਕੁਵੇਲੇ ਕਿਸੇ ਕੋਈ ਬਾਹਰ ਲੰਘਣ ਨਿਕਲਣ ਨੂੰ ਜੀ ਨਹੀਂ ਕਰਦਾ। ਹਰ ਥਾਂ ਤੇ ਮਤਲਬ ਗਲੀ ਗਲੀ ਚਿੱਟਾ ਵਿਕ ਰਿਹਾ। ਲੈ ਤੁਸੀਂ ਸਾਡੇ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ, ਆ ਸਾਡੇ ਇੱਕ ਦੋ ਮੁਹੱਲੇ ਆ, ਸਾਧਾਂ ਵਾਲਾ ਮੁਹੱਲਾ ਹੋਰ ਹੈ, ਮੈਂ ਕਹਿੰਦਾ ਵਗ ਜਾਓ, ਐਂ ਤਾਂ ਯਾਰ ਕਿਸੇ ਦੁਕਾਨ ਤੋਂ ਖੰਡ ਵੀ ਨਹੀਂ ਮਿਲਦੀ ਜਿਵੇਂ ਇਹ ਮਿਲੀ ਜਾਂਦਾ।
ਕਿਸਾਨਾਂ ਨੂੰ ਗੈਰ ਕਾਨੂੰਨੀ ਕਹਿ ਕੇ ਵੱਡੀ ਕਾਰਵਾਈ ਕੀਤੀ ਜਾਂਦੀ ਹੈ ਖਨੌਰੀ ਤੇ ਸ਼ੰਭੂ ਬਾਰਡਰ ਉੱਪਰ, ਪਰ ਹੁਣ ਜਿੱਥੇ ASI ਦਾ ਕਤਲ ਹੋਇਆ ਉੱਥੇ ਸਾਰਾ ਪ੍ਰਸ਼ਾਸਨ ਵੀ ਚੁੱਪ ਹੈ ਤੇ ਮਾਨ ਸਾਹਿਬ ਵੀ ਚੁੱਪ ਹੈ।
ਉਹਦੇ ਚੁੱਪ ਤਾਂ ਐ ਨਾ ਜੀ, ਹੁਣ ਜਿਹੜੀ ਕਿਸਾਨਾਂ ਵਾਲੀ ਗੱਲ ਹੈ, ਕਿਸਾਨ ਇੱਕ ਅੰਨਦਾਤਾ ਹੈ। ਮਤਲਬ ਪਹਿਲਾਂ ਤਾਂ ਦੇਖੋ ਵੀ ਇੱਕ ਧੋਖੇ, ਦੇਖੋ ਇਹ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ। ਮਤਲਬ ਦੇਖੋ ਅਸੀਂ ਖੁਦ ਅਕਾਲੀ ਹਾਂ, ਅਸੀਂ ਪ੍ਰਕਾਸ਼ ਸਿੰਘ ਬਾਦਲ ਵੇਲੇ ਮਸਲੇ ਲੈ ਕੇ ਜਾਂਦੇ ਰਹੇ। ਮੈਂ ਨਗਰ ਕੌਂਸਲ ਦਾ ਪ੍ਰਧਾਨ, ਮੈਂ 2008 ਚ ਪਹਿਲੀ ਵਾਰ ਐਮਸੀ ਬਣਿਆ, ਦੂਜੀ ਇਲੈਕਸ਼ਨ ਮੈਂ ਪ੍ਰਧਾਨ ਬਣਿਆ, 5 ਸਾਲ ਪ੍ਰਧਾਨ ਰਿਹਾ। ਤੀਜੀ ਇਲੈਕਸ਼ਨ ਫੇਰ ਮੈਂ 12 ਨੰਬਰ ਵਾਰਡ ਤੋਂ ਐਮਸੀ, ਚੌਥੀ ਇਲੈਕਸ਼ਨ ਮੇਰੀ ਵਾਈਫ ਆ 13 ਨੰਬਰ ਤੋਂ। ਸਾਨੂੰ 20 ਸਾਲ ਹੋ ਗਏ ਇਲੈਕਸ਼ਨ ਲੜਦਿਆਂ ਨੂੰ, ਜਿੱਤਦਿਆਂ ਨੂੰ। ਮਤਲਬ ਅਸੀਂ ਮਸਲੇ ਲੈ ਕੇ ਜਾਂਦੇ ਰਹੇ ਹਾਂ। ਯਾਰ ਸੀਐਮ ਉਹ ਜੇ 50 ਸਾਲ ਤੋਂ ਉੱਪਰਲੀ ਉਮਰ ਦਾ ਬੰਦਾ, ਉਹਨੂੰ ਕਹਿਣਾ ਸਰਦਾਰ ਜੀ ਬੈਠੋ, ਕੋਈ ਛੋਟੀ ਉਮਰ ਦਾ ਉਹਨੂੰ ਕਹਿਣਾ ਕਾਕਾ ਜੀ ਬੈਠੋ। ਮਤਲਬ ਯਾਰ ਅਸੀਂ ਸਾਡੇ ਵਾਸਤੇ ਸੀਐਮ ਨੂੰ ਮਿਲਣਾ, ਕਿਸੇ ਨੂੰ ਮਿਲਾਉਣਾ, ਕਿਸੇ ਦਾ ਫੋਨ ਕਰਾਉਣਾ ਇੱਕ ਨਿੱਕੀ ਜਿਹੀ ਗੱਲ ਸੀ। ਲੈ ਮੇਰੇ ਯਾਦ ਹੈ ਸਰਦਾਰ ਸਿਕੰਦਰ singh ਜੀ ਮਲੂਕਾ, ਮਾਨਯੋਗ ਸਿੱਖਿਆ ਮੰਤਰੀ, ਬਾਈ ਜੀ ਅਸੀਂ ਗਏ, ਅਸੀਂ 7 ਬਦਲੀਆਂ ਮਤਲਬ ਕਰਾ ਕੇ ਲਿਆਂਦੀਆਂ, 7 ਬਦਲੀਆਂ। ਉੱਥੇ ਸਾਡਾ ਚਾਹ ਦਾ ਕੱਪ ਨਹੀਂ ਕਿਸੇ ਦੇ ਸਾਥੋਂ ਲਿਆ, ਚਾਹ ਦਾ ਕੱਪ। ਅੱਜ ਮੈਂ ਕਹਿੰਦਾ ਆ ਮੁੰਡੇ ਮੇਰੇ ਨਾਲ ਵੀ, ਮੇਰਾ ਜਦੋਂ ਦਾ ਮੇਰੇ ਤੇ ਹਮਲਾ ਹੋਇਆ ਮੇਰੇ ਨਾਲ ਗਨਮੈਨ ਚੱਲਦੇ ਆ। ਮੈਂ ਇਹਨਾਂ ਨੂੰ ਪੁੱਛਦਾ ਵੀ ਯਾਰ ਜਦੋਂ ਤੁਸੀਂ ਭਰਤੀ ਹੋ ਤੁਹਾਡਾ ਕੁਝ ਲੱਗਿਆ? ਇਹ ਕਹਿੰਦੇ ਸਾਡਾ ਚਾਹ ਦਾ ਕੱਪ ਵੀ ਨਹੀਂ ਲੱਗਿਆ। ਚਾਹ ਦਾ ਕੱਪ ਕੀ ਹੁੰਦਾ? ਆ ਮੁੰਡਾ ਤਾਰਾ singh ਮੇਰੇ ਨਾਲ ਲੰਬੇ ਸਮੇਂ ਤੋਂ ਚੱਲਦਾ, ਇਹ ਕਹਿੰਦਾ ਜੀ ਬਿਲਕੁਲ ਫ੍ਰੀ ਭਰਤੀ ਹੋ ਕੇ ਆਇਆ, ਕਹਿੰਦਾ 1 ਰੁਪਈਆ ਨਹੀਂ ਮੇਰਾ ਲੱਗ ਸੀ।
ਪ੍ਰਧਾਨ ਜੀ, ਤੁਹਾਡੀ ਗੱਲ ਵਿੱਚ ਆ ਵੀ ਉਸ ਦਿਨ ਜਿਹੜਾ ਇੰਸਪੈਕਟਰ ਦਾ ਕਤਲ ਹੋਇਆ ਸੀ, ਉਹਦੇ ਗੋਲੀ ਮਾਰ ਦਿੱਤੀ, ਤਾਂ ਪੂਰਾ ਜਿਹੜਾ ਆਲਾ ਅਧਿਕਾਰੀ ਖੜੇ ਸੀ ਨੇੜੇ, ਤਾਂ ਜੇ ਕਹਿ ਰਹੀ ਹੈ ਸਰਕਾਰ ਵੀ ਕਹਿ ਰਹੀ ਵੀ ਅਸੀਂ ਐਨਕਾਊਂਟਰ ਕਰ ਦਿੰਦੇ ਆ ਜਿਹੜੇ ਕੋਈ ਮਾੜੇ ਅਨਸਰ ਆ, ਤਾਂ ਉਸ ਟਾਈਮ ਤਾਂ ਅਧਿਕਾਰੀ ਵੀ ਉਹਨਾਂ ਦੇ ਕੋਲੇ ਖੜੇ ਸੀ ਉਸ ਟਾਈਮ।
ਬਿਲਕੁਲ ਜੀ, ਇਹਨਾਂ ਕਾਊਂਟਰ ਯਾਰ ਇਹ ਡਰਾਮੇਬਾਜ਼ੀਆਂ ਹੈ।
ਹੁਣ ਡਰਾਮੇਬਾਜ਼ੀਆਂ ਹੈ। ਜਾਂ ਤਾਂ ਦੇਖੋ ਗੱਲ ਸੁਣੋ, ਜਾਂ ਤਾਂ ਉੱਥੇ ਉਹਨੂੰ ਉਹਦੇ ਭੋਰਾ ਭੋਰਾ ਬੱਚੇ ਆ ਵਿਚਾਰੇ ਦੇ, ਉਹ ਬਰਬਾਦ ਕਰਕੇ ਰੱਖਤਾ, ਮਤਲਬ ਉਹਦੇ ਸਾਰੇ ਜਵਾਕ ਰੁਲ ਗਏ। ਤੇ ਮੈਨੂੰ ਐਂ ਦੱਸੋ, ਜਾਂ ਤਾਂ ਜੇ ਇਹਨਾਂ ਨੂੰ ਐਡੇ ਹੀ ਆ ਤਾਂ ਉਹਦੇ ਬਰਾਬਰ ਗੋਲੀ ਮਾਰਨੀ ਆ, ਉਹਦੇ ਬਰਾਬਰ ਫਾਇਰ ਮਾਰ ਕੇ ਉਹਦੇ ਲੱਦ ਕੇ ਸਿੱਟਣ ਨੂੰ, ਇਹ ਤਾਂ ਉਹਨੂੰ ਬਚਾਉਣ ਲੱਗੇ ਹੋਏ ਆ। ਇਹ ਜਿਹੜੀਆਂ ਗੱਲਾਂ ਕਿ ਨਾ, ਇਹ ਗੱਲਾਂ ਕਰਨੀਆਂ ਹੋਰ, ਕਹਿਣੀਆਂ ਹੋਰ, ਇਹ ਗੱਲਾਂ ਨਹੀਂ। ਇਹ ਗੱਲਾਂ ਜੇ ਅੱਜ ਪ੍ਰਕਾਸ਼ ਸਿੰਘ ਬਾਦਲ ਵਰਗਿਆਂ ਨੂੰ ਲੋਕ ਯਾਦ ਕਰਦੇ ਆ ਤਾਂ ਕਿਸੇ ਗੱਲ ਤੋਂ ਕਰਦੇ।
ਬਾਈ ਜੀ, ਇੱਕ ਭਗਵੰਤ ਮਾਨ ਜੀ ਇਹ ਕਹਿੰਦੇ ਹੁੰਦੇ ਸੀਗੇ ਵੀ ਵਿਰੋਧੀਆਂ ਨੂੰ ਅਕਸਰ ਹੀ ਕਹਿੰਦੇ ਸੁਣਦੇ ਹੁੰਦੇ ਸੀ ਆਪਾਂ ਵੀ, ਉਹ ਕਹਿੰਦੇ ਹੁੰਦੇ ਸੀਗੇ ਵੀ ਮੁਰਗੀ ਖਾਨੇ ਖੋਲ ਲੈਣੇ ਚਾਹੀਦੇ ਆ। ਉਹਨਾਂ ਦੇ ਇਸ ਬਿਆਨਾਂ ਨੂੰ ਕਿਵੇਂ ਦੇਖਦੇ ਹੋ?
ਭਾਈ ਜੀ, ਮੁਰਗੇ ਦਾ ਪਤਾ ਕੀ ਹੈ, ਦੇਖੋ ਇਹ ਭਕਾਈ ਮਾਰਨ ਵਾਲੇ ਜਿਹੜੇ ਬੰਦੇ ਹੁੰਦੇ ਆ, ਇਹਨਾਂ ਦੀਆਂ ਗੱਲਾਂ 'ਚੋਂ ਕੁਛ ਨਹੀਂ ਨਿਕਲਣਾ। ਉਹਦੇ 'ਚ ਦੇਖੋ ਮੁਰਗੀ ਖਾਨਾ, ਹੁਣ ਤੁਸੀਂ ਮੇਰੀ ਗੱਲ ਸੁਣੋ, ਉਹ ਇਹਨਾਂ ਦੀ ਐਮਐਲਏ ਹੈ, ਉਹ ਕਹਿੰਦੀ ਮੈਂ ਐਮਐਸਪੀ ਐਂ ਦੇ ਦੂੰ ਚੁਟਕੀ ਨਾਲ। ਮੈਨੂੰ ਐਂ ਦੱਸੋ ਵੀ ਐਡੇ ਐਡੇ ਪ੍ਰੋਜੈਕਟ ਹੈ, ਐਡੇ ਐਡੇ ਇੱਕ ਸਿਸਟਮ ਬਣਨਾ ਹੁੰਦਾ, ਉਹ ਚੁਟਕੀ ਨਾਲ ਕਹਿੰਦੀ ਮੈਂ ਸਾਰੇ, ਕਹਿੰਦੀ ਸਾਡੀ ਸਰਕਾਰ ਆਉਣ ਦੋ ਮੈਂ ਐਮਐਸਪੀ ਦਊਂ। ਮਤਲਬ ਹੁਣ ਐਮਐਸਪੀ ਦੇਣ ਦੀ ਬਜਾਏ ਮਤਲਬ ਉੱਥੇ ਜਿੱਥੇ ਵਿਚਾਰੇ ਇਹੋ ਜਿਹੇ ਬਜ਼ੁਰਗ ਕਿਸਾਨ, ਇੱਕ ਅੰਨਦਾਤਾ ਜਿਹਨੂੰ ਪ੍ਰਕਾਸ਼ ਸਿੰਘ ਬਾਦਲ ਵਰਗੇ ਝੁਕਦੇ ਸੀ, ਉਹ ਕਿਸਾਨਾਂ ਮੂਹਰੇ ਮੱਥਾ ਟੇਕ ਕੇ ਝੁਕਦੇ ਸੀ ਵੀ ਯਾਰ ਇਹ ਸਾਡਾ ਅੰਨਦਾਤਾ, ਵੀ ਇਹਨੇ ਦੇਸ਼ ਦਾ, ਸਾਰੇ ਦੇਸ਼ ਦਾ ਢਿੱਡ ਭਰਿਆ। ਕੋਈ ਸਮਾਂ ਸੀ, ਚਲੋ ਹੁਣ ਤਾਂ ਗਿਆ ਬਿਹਾਰ ਵਗੈਰਾ ਹੋਰ ਚੌਲ ਹੋਣ ਲੱਗ ਗਏ, ਕੋਈ ਸਮਾਂ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਸੀ ਵੀ ਇਹਨੂੰ ਅੰਨਦਾਤਾ ਕਹਿ ਕੇ ਸੰਬੋਧਨ ਹੁੰਦੇ ਸੀ ਵੀ ਯਾਰ ਸਾਰੇ ਦੇਸ਼ ਦਾ ਢਿੱਡ ਭਰਿਆ ਸਾਡੇ ਅੰਨਦਾਤੇ ਨੇ। ਤੇ ਇਹ ਮਾਰ ਮਾਰ ਡਾਂਗਾ ਯਾਰ ਉਹਦੇ ਲੋਕਾਂ ਦਾ ਜਲੂਸ ਕੱਢਤਾ ਇਹਨਾਂ ਨੇ। ਜਿਹੜੇ ਮੇਨ ਬੰਦੇ ਸੀ, ਆਗੂ ਸੀ, ਉਹਨਾਂ ਨੂੰ ਮੀਟਿੰਗ ਤੇ ਸੱਦ ਲਿਆ, ਉਹਨਾਂ ਨੂੰ ਮੀਟਿੰਗ ਤੋਂ ਚੱਕ ਲਿਆ, ਦੂਜਿਆਂ ਨੂੰ ਤੁਸੀਂ ਯਾਰ ਹੋਰ ਛੱਡੋ। ਆਹ ਦੇਖੋ ਹੁਣ ਇਹਨਾਂ ਦਾ ਬਣਾਇਆ ਹੋਇਆ ਐਮਐਲਏ ਆ, ਪਹਿਲਾਂ ਤਾਂ ਦੇਖੋ ਉਹ ਜਲਾਲਾਬਾਦ ਵਾਲੇ ਦੇ ਪਿਓ ਦਾ ਕੀ ਹੈ, ਪੁੱਤ ਦਾ ਕੀ ਹੈ। ਆ ਹੁਣ ਜਿਹੜਾ ਹੁਣ ਆਹ ਇੱਥੇ ਸੀ, ਲਓ ਉਹਦੇ ਘਰੋਂ ਟਰਾਲੀਆਂ ਨਿਕਲੀ ਜਾਂਦੀਆਂ। ਮੈਨੂੰ ਐਂ ਦੱਸੋ ਕਿਸਾਨ ਦੀ, ਮੈਂ ਆਪ ਕਿਸਾਨ ਪਰਿਵਾਰ ਦਾ ਜਵਾਕ ਹਾਂ ਬਾਈ ਜੀ, ਜੇ 18 ਫੁੱਟਾ ਟਰਾਲਾ ਬਣਾਉਣਾ 6 ਲੱਖ ਰੁਪਏ ਦਾ, ਜੇ 16 ਫੁੱਟਾ ਬਣਾਉਣੇ ਆ ਤਾਂ 4 4.5 ਲੱਖ ਦਾ ਟਰਾਲਾ। ਮੈਨੂੰ ਐਂ ਦੱਸੋ, ਕਹਿੰਦੇ ਬੋਲਦੇ ਆ, ਕਹਿੰਦੇ ਅਸੀਂ ਇਹਨਾਂ ਦੀਆਂ ਟਰਾਲੀਆਂ ਦੀ ਰਾਖੀ ਆ। ਵੀ ਲੈ ਦੱਸੋ ਕੋਈ ਪਤੰਗ ਥੋੜੋ ਆ ਯਾਰ ਵੀ ਉੱਡ ਕੇ ਵਗ ਗਿਆ, ਕੋਈ ਪਤੰਗ ਤਾਂ ਹੋਇਆ ਵੀ ਸਾਨੂੰ ਪਤਾ ਨਹੀਂ ਲੱਗਾ। ਭੈਣਾ ਜਿੱਥੇ 18 18 ਫੁੱਟ ਟਰਾਲੇ ਗਏ ਆ, ਉਹ ਪਤਾ ਹੀ ਨਹੀਂ ਕਿਸੇ ਨੂੰ। ਉਹ ਤਾਂ ਤੁਸੀਂ ਮਾੜੀ ਜਿਹੀ ਚੀਜ਼ ਪਿੱਛੇ ਅਗਲੇ ਦੇ ਮਗਰਾ ਕਰ ਲੈਂਦੇ ਹੋ। ਮਤਲਬ ਹੁਣ ਆਹ ਜਿਹੜੀ ਹੁਣ ਆਹ ਡਰਾਮੇ ਵੱਡੇ ਵੱਡੇ ਹੋ ਰਹੇ ਆ, ਇਹ ਵੀ ਇੱਕ ਹੁਣ ਇੱਕ ਦਿਨ ਸਾਨੂੰ ਪਤਾ ਲੱਗਿਆ, ਹੁਕਮ ਆਇਆ ਵੀ ਜਿੰਨੇ ਥਾਣੇ ਆ ਸਾਰਿਆਂ ਦੇ ਪਰਚੇ ਦੇ ਦਿਓ ਦੋ ਦੋ ਤਿੰਨ ਤਿੰਨ। ਮਤਲਬ ਉਹ ਗੱਲ ਕੀ ਵੀ ਸਰਕਾਰ ਦੀ ਹਿੰਡੋ ਹਿੰਡੋ ਹਾਲਾਂਕਿ ਵੀ ਜੇ ਕੋਈ ਹਟ ਗਿਆ ਕੰਮ ਕਰਨ ਨੂੰ ਜਾਂ ਕੋਈ ਮਾੜਾ ਮੋਟਾ ਟਿਕਿਆ, ਉਹ ਤੇ ਦੁਬਾਰੇ ਦੇ ਕੇ ਉਹਨੂੰ ਦੁਬਾਰੇ ਤਾਂ ਨਹੀਂ ਲਾਉਣਾ। ਜੇ ਕੋਈ ਬਚਦਾ ਉਹਨੂੰ ਤਾਂ ਬਚਣ ਦਿਓ, ਜਿਹੜਾ ਕਰਦਾ ਉਹਨੂੰ ਸਮਾਰ ਕੇ ਮਰੋੜੋ। ਅਸੀਂ ਤਾਂ ਆਪ ਬਈ ਅਸੀਂ ਬਾਈ ਨੇਮ ਨਾ ਲੈਣ ਤੋਂ ਵੀ ਨਹੀਂ ਡਰਦੇ। ਜਿਹੜਾ ਬੰਦੇ ਆ ਚਿੱਟੇ ਚੁੱਟੇ ਦਾ ਧੰਦਾ ਕਰਦੇ ਆ, ਅਸੀਂ ਬਾਈ ਨੇਮ ਨਾਂ ਵੀ ਲੈਂਦੇ ਆ। ਅਸੀਂ ਅਫਸਰਾਂ ਨੂੰ ਕਹਿੰਦੇ ਵੀ ਆ
ਜੀ। ਹਲਕਾ ਖਡੂਰ ਸਾਹਿਬ ਵੱਲ ਆਉਨੇ ਆ, ਅਤੁਲ ਸੋਨੀ DSP ਉੱਥੋਂ ਦੇ, ਉਹ ਮੂਕ ਦਰਸ਼ਕ ਬਣ ਕੇ ਖੜੇ ਰਹਿੰਦੇ ਆ। ਉਹਨਾਂ ਨੇ ਹਜੇ ਤੱਕ ਕੋਈ ਸਟੇਟਮੈਂਟ ਨਹੀਂ ਜਾਰੀ ਕੀਤੀ ਨਾ।
ਹਾਲੇ ਤੱਕ ਕੋਈ ਵੱਡਾ ਐਕਸ਼ਨ ਲਿਆ?
ਐਕਸ਼ਨ ਤਾਂ ਬਾਈ ਜੀ ਉਹ ਹੈ,
ਵੱਡੇ ਵੱਡੇ ਡੌਲੇ ਵੀ ਉਹਨਾਂ ਦੇ ਚਰਚਾ ਦੇ ਵਿੱਚ ਰਹਿੰਦੇ ਆ, ਫਿਟਨੈਸ ਤੇ ਰਹਿੰਦੇ ਆ।
ਉਹ ਬਾਈ ਜੀ ਜਿਹੜੇ ਇਹ ਅੰਨ ਖਾਣ ਵਾਲੇ ਹੁੰਦੇ ਆ ਨਾ, ਇਹ ਇਕੱਲੇ ਦਿਖਾਉਣ ਵਾਸਤੇ ਹੁੰਦੇ ਆ ਡੌਲੇ, ਇਹ ਡੌਲੇ ਕੁਝ ਕਰਦੇ ਨਹੀਂ ਹੁੰਦੇ। ਅਸਲ ਉਹਦਾ ਥਾਣੇਦਾਰ ਮਾਰਿਆ ਤੇ ਬਲੇਟ ਦਿੰਦਾ ਯਾਰ, ਕੀ ਹੁੰਦਾ ਸੀ ਉਹਨੂੰ ਜਿਹਦਾ ਵਰਦੀ ਥਾਣੇਦਾਰ ਮਾਰਤਾ? ਮਤਲਬ ਮੈਨੂੰ ਐਂ ਦੱਸੋ ਵੀ ਉੱਥੇ ਤੂੰ ਬਲੇਟ ਕੇ ਰੱਖ ਦੇ ਫਿਰ ਉਹਨੂੰ, ਠੀਕ ਹੈ। ਉਹਦੇ 'ਚ ਦੇਖੋ ਬਾਈ ਜੀ, ਇਹ ਜਿਹੜੇ ਧੱਕੇ ਆ ਨਾ, ਇਹ ਦਿਨ ਬ ਦਿਨ ਆ। ਪਿੱਛੇ ਜੋ ਕੋਈ ਸਾਡੇ ਨਾਲ ਵੀ ਇੱਕ ਸਾਡੀ ਜਾਇਦਾਦ ਹੈ, ਅਸੀਂ ਉਹਦੇ ਮਾਲਕ ਹੈ। ਹੁਣ ਸਾਨੂੰ ਮਾਨਯੋਗ ਨਿਹਾਲ ਸਿੰਘ ਵਾਲਾ ਕੋਰਟ ਨੇ ਸਾਡੇ ਹੱਕ 'ਚ ਸਟੇ ਕਰਤਾ, ਉਹਦਾ ਮੋਟਰ ਸਾਡੇ ਹੱਕ 'ਚ ਕਰਤੀ, ਮਾਨਯੋਗ ਹਾਈ ਕੋਰਟ ਨੇ ਸਾਡੇ ਹੱਕ 'ਚ ਕਰਤਾ। ਮਤਲਬ ਇੱਥੇ ਕੀ ਹੈ, ਉਹ ਐਮਐਲਏ ਹੈ, ਉਹ ਕਿਤੇ ਉਧਰੋਂ ਇੱਕ ਤੋਂ ਮੰਗ ਲਿਆ, ਉਹਨੇ ਨਾ ਦਿੱਤਾ, ਦੂਜੇ ਤੋਂ ਮੰਗ ਲਿਆ, ਉਹਨੇ ਨਾ ਦਿੱਤਾ, ਤਾਂ ਲਾ ਕੇ ਪੁਲਿਸ ਨੂੰ ਜਿਹਦੇ ਕੁੱਟ ਦੇ ਪੁੜੇ। ਮਤਲਬ ਬਾਈ ਜੀ ਥਾਂ ਥਾਂ ਹੀ ਇਹ ਨੰਗਾ ਨਾਚ ਹੋ ਰਿਹਾ, ਇਹ ਪਹਿਲੀ ਵਾਰ ਥੋੜ੍ਹਾ ਹੋਇਆ।
ਇੱਕ ਪਾਸੇ ਪੰਜਾਬ ਦੇ ਵਿੱਚ ਐਨਕਾਊਂਟਰ ਹੋ ਰਹੇ ਆ, ਘਰ ਢਈ ਜਾਂਦੇ ਆ, ਦੂਜੇ ਪਾਸੇ ਪੁਲਿਸ ਤੇ ਹੀ ਹਮਲੇ, ਕਦੇ ਥਾਣਿਆਂ ਤੇ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਕਦੇ ਇਦਾਂ ਦੇ ਹਾਲਾਤ।
ਦੇਖੋ ਪੁਲਿਸ ਤੇ ਹਮਲਾ ਹੋਣਾ ਬਾਈ ਜੀ, ਇੱਥੇ ਇਹ ਆਪਣਾ ਬਾਰਡਰ ਸਟੇਟ ਹੈ, ਇੱਥੇ ਐਸਾ ਨਾਸ ਵੱਜ ਜਾਣਾ, ਵੱਜ ਗਿਆ ਨਾਸ, ਨਾਸ ਇਹ ਵੱਜ ਗਿਆ। ਪਹਿਲਾਂ ਤਾਂ ਦੇਖੋ ਖਜ਼ਾਨਾ ਤਹਿਸ ਨਹਿਸ, ਮਤਲਬ ਅੱਗੇ ਸਰਕਾਰਾਂ ਆਉਂਦੀਆਂ ਕਾਂਗਰਸ ਅਕਾਲੀ ਦਲ, ਕਿਤੇ ਉਹ ਜਦੋਂ ਦੁਬਾਰੇ ਸਰਕਾਰ ਬਣਨ ਵੇਲੇ ਇੱਕ ਅੱਧੀ ਵਾਰ ਉਹ ਕਰਜ਼ਾ ਚੱਕਦੇ ਵੀ ਯਾਰ ਦੁਬਾਰੇ ਦੱਬ ਕੇ ਵਿਕਾਸ ਕਰਕੇ ਸਰਕਾਰ ਬਣਾਈ। ਯਾਰ ਇਹ ਉਹ ਸਰਕਾਰ ਆ ਵੀ ਹਰ 3 ਮਹੀਨਿਆਂ ਬਾਅਦ ਕਰਜ਼ਾ ਚੱਕ ਲਿਆ। ਹਰ ਦੇਖੋ ਕਰਜ਼ੇ ਨੂੰ ਵੀ ਨਾਸ ਵੱਜ ਗਿਆ ਪੰਜਾਬ ਦਾ, law & order ਨੂੰ ਵੀ ਨਾਸ ਵੱਜ ਗਿਆ, ਤੇ ਜਿਹੜਾ ਆਹ ਵਰਦੀ 'ਚ ਬੰਦਿਆਂ ਤੇ ਕਤਲ ਹੋਣ ਲੱਗ ਗਏ, ਇਹ ਤਾਂ ਦੇਖੋ ਆਪਣਾ ਬਾਰਡਰ ਸਟੇਟ ਹੈ, ਇੱਥੇ ਤਾਂ ਲੋਕ ਉਹੀ ਦੰਗੇ ਭੜਕ ਜਾਣਗੇ। ਇਹ ਬਹੁਤ ਮਾੜੀ ਗੱਲ ਹੈ, ਇਹ ਆਪਣੇ ਕੱਲੇ ਕੱਲੇ ਦੇ ਘਰ ਨੂੰ ਸੇਕ ਜਾਣਾ ਇਸ ਗੱਲ ਦਾ।
ਜਿਹੜੀ ਗੱਲ ਕੀ ਲੱਗਦਾ ਪੁਲਿਸ ਨੇ ਉਦੋਂ ਕਿਉਂ ਨਹੀਂ ਇਨਕਾਊਂਟਰ ਕੀਤਾ ਜਦੋਂ ਸਾਹਮਣੇ ਧਿਰ ਖੜੀ ਸੀ? ਊਂ ਤਾਂ ਨੌਜਵਾਨਾਂ ਦੇ ਖੱਬੀ ਲੱਤ ਦੇ ਵਿੱਚ ਗੋਲੀ ਵੱਜਦੀ ਹੈ, ਨਿੱਤ ਖਬਰਾਂ ਆਉਂਦੀਆਂ ਇੱਥੇ ਫਲਾਨਾ ਗੈਂਗਸਟਰ ਮਾਰਿਆ ਗਿਆ ਹੈ, ਨਸ਼ਾ ਤਸਕਰ ਦਾ ਇਨਕਾਊਂਟਰ ਹੋ ਗਿਆ।
ਬਿਲਕੁਲ ਜੀ, ਬਹੁਤ ਬਹੁਤ ਮੰਦਭਾਗੀ ਗੱਲ ਹੈ।
ਉਹਦੇ ਕਿਉਂ ਨਹੀਂ ਵੱਜਿਆ?
ਹਾਂ, ਉਹਦੇ ਘਟਕਾ ਗੱਲ ਹੈ ਜੀ। ਉੱਥੇ ਦੇਖੋ ਉਹਦੇ ਨਾਲ ਦੀ ਨਾਲ ਉਹਨੂੰ ਜੇ ਅੱਜ ਇੱਕ ਵਰਦੀ 'ਚ ਇਹ ਕੁਝ ਹੋ ਰਿਹਾ ਤਾਂ ਵਰਦੀ ਦੀ ਝੇਪ ਚੱਕੀ ਗਈ, ਇੱਥੇ ਰਹਿ ਕੀ ਗਿਆ? ਇਹਦਾ ਬਿਲਕੁਲ ਬਿਲਕੁਲ ਜੰਗਲ ਰਾਜ ਬਣ ਰਿਹਾ, ਜੰਗਲ ਰਾਜ ਬਣ ਰਿਹਾ।
ਅੱਛਾ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ ਹੋ ਜੀ, ਹੁਣ ਪੰਜਾਬ ਦੇ ਵਿੱਚ ਇਸ ਹੁਣ ਆਉਣ ਵਾਲੇ ਚੋਣਾਂ ਵੀ ਹੋਣ ਵਾਲੀਆਂ ਗੀਆਂ, ਅਕਾਲੀ ਦਲ ਦਾ ਭਵਿੱਖ ਕੀ ਦੇਖਦੇ ਹੋ?
ਉਹਦੇ 'ਚ ਦੇਖੋ ਬਾਈ ਜੀ, ਗੱਲ ਇਹ ਹੈ ਵੀ ਸਾਡੇ ਇੱਕ ਨਾ ਜਿਹੜਾ ਆਪ ਦਾ ਪਰਿਵਾਰਕ ਸਿਸਟਮ ਹੈ, ਉਹਦੇ 'ਚ ਥੋੜੀ ਜਿਹੀ ਹੈ ਉਲਝਣ ਤਾਣੀ, ਉਹ ਗੁਰੂ ਮਹਾਰਾਜ ਕਿਰਪਾ ਕਰਨਗੇ, ਉਲਝਣ ਤਾਣੀ ਨੂੰ ਮਤਲਬ ਦੂਰ ਕਰਕੇ ਗੁਰੂ ਮਹਾਰਾਜ ਨੇ ਕੀਤੀ ਤਾਂ ਫੇਰ, ਪਰ ਲੋਕਾਂ ਦੇ ਮਨ 'ਚ ਠੀਕ ਹੈ ਅਕਾਲੀ ਦਲ 'ਚ ਥੋੜਾ ਜਿਹਾ ਆਪਸਦਾਰੀ ਧੜੇਬੰਦੀਆਂ ਵੱਧ ਗਈਆਂ, ਪ੍ਰੋਬਲਮ ਹੈਗੀ ਪ੍ਰੋਬਲਮ, ਪਰ ਗੱਲ ਇਹ ਹੈ ਵੀ ਤੂੰ ਚਾਹੇ ਕੋਈ ਕਾਂਗਰਸੀ ਹੈ, ਚਾਹੇ ਕੋਈ ਅਕਾਲੀ ਹੈ, ਚਾਹੇ ਕੋਈ ਕੋਈ ਹੈ, ਪਿੱਛੇ ਮੁੜ ਕੇ ਗੱਲ ਸੁਣ ਲਓ, ਹਰੇਕ ਕਹਿੰਦਾ ਵੀ ਯਾਰ ਅਕਾਲੀ ਦਲ ਵਰਗੀ ਸਰਕਾਰ ਯਾਦ ਕਰਦੇ ਆ ਲੋਕ। ਬਾਈ ਜੀ ਮੈਂ ਕਹਿੰਦਾ ਵੀ ਮੈਂ ਟੱਪ ਤੇ ਗਿਣ ਕੇ ਦੱਸਦਾ, ਮੈਂ ਅੱਜ ਵੀ ਗੱਲ ਚੱਲੀ, ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਹੈ, ਜਦੋਂ ਬੰਦਾ ਚਾਹੁੰਦਾ ਸੀ ਆਪਦੀ 20-30 ਹਜ਼ਾਰ ਚ ਮੋਟਰ ਲਾ ਲੈਂਦਾ ਸੀ। ਅੱਜ ਬਾਈ ਜੀ ਜਿਨ੍ਹਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਜਿਨ੍ਹਾਂ ਨੇ ਆਟੇ ਵਾਂਗੂ ਕਨੈਕਸ਼ਨ ਵੰਡੇ ਵੀ ਲੈ ਲਓ ਭਾਈ ਜਿਹੜਾ ਮਰਜ਼ੀ, ਪਰ ਦੱਬ ਕੇ ਆਪਦੀ ਫਸਲ ਹੁੰਦੀ ਕਰੋ। ਤੇ ਬਾਈ ਜੀ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਦੇ 5 ਸਾਲ ਲੰਘ ਗਏ, ਤਿੰਨ ਇਹਨਾਂ ਦੇ ਲੰਘ ਗਏ। ਇੱਕ ਸਿੰਗਲ ਕਨੈਕਸ਼ਨ ਜੇ ਕਿਸੇ ਨੇ ਦਿੱਤਾ ਤਾਂ ਮੈਂ ਕਹਿੰਦਾ ਜੋ ਡੰਡ ਲਾਉਂਗੇ ਚੱਲਣ ਨੂੰ।
ਪਰ ਉਹ ਕਹਿੰਦੇ ਜੀ ਵੀ ਹੁਣ ਕਨੈਕਸ਼ਨਾਂ ਦੀ ਜ਼ਰੂਰਤ ਹੀ ਨਹੀਂ, ਭਗਵੰਤ ਮਾਨ ਸਰਕਾਰ ਤਾਂ ਇਹ ਦਾਅਵਾ ਕਰਦੀ ਹੈ ਵੀ ਅਸੀਂ ਪਾਣੀ ਹੈ ਜਿਹੜਾ ਉਹ ਟੇਲਾਂ ਤੱਕ ਪਹੁੰਚਾਤਾ।
ਫਿਰ ਮੋਟਰ ਨਹੀਂ, ਫਿਰ ਮੋਟਰ 12 ਲੱਖ, 12 15 15 ਲੱਖ ਦੀ ਕਿਉਂ ਹੋਈ ਪਈ ਹੈ? ਫਿਰ ਇਹਦਾ ਮਤਲਬ ਲੋਕਾਂ ਦਾ ਜਲੂਸ ਹੀ ਕੱਢਣਾ। ਜੇ ਲੋੜ ਨਹੀਂ ਲੈ, ਮੈਂ ਅੱਜ ਮੈਨੂੰ ਕਨੈਕਸ਼ਨਾਂ ਦੀ ਲੋੜ ਹੈ, ਮੈਂ 5 ਲੱਖ ਨੂੰ ਕਨੈਕਸ਼ਨ, ਤਿੰਨ ਕਨੈਕਸ਼ਨ ਲੈਣ ਨੂੰ ਤਿਆਰ ਹਾਂ। ਮੈਂ ਕੋਈ ਜ਼ਮੀਨ ਬਿਨਾਂ ਕਨੈਕਸ਼ਨ ਵਾਲੇ ਲਈ ਹੈ ਤੇ ਅਗਲਾ ਮੰਗਦਾ 15 ਲੱਖ, ਮੈਂ ਕਿੱਥੋਂ ਲੈ ਲਾਂ ਕਿੱਥੋਂ ਲਵਾਂ?
ਜੀ?
5-5 ਲੱਖ ਦੇ ਹਿਸਾਬ ਨਾਲ ਮੈਨੂੰ ਦਿਓ ਤਿੰਨ ਕਨੈਕਸ਼ਨ। ਲੋੜ ਕਿਉਂ ਨਹੀਂ? ਲੋੜ ਹੈ ਬਾਈ ਜੀ, ਇਹ ਲੋੜਾਂ ਕਿਤੇ ਮੁੱਕਣਾ
ਜੀ ਜੀ?
ਠੀਕ ਹੈ। ਨਾਲੇ ਇਹਨਾਂ ਨੂੰ ਇਹਨਾਂ ਗੱਲਾਂ ਦੇ ਨਹੀਂ ਪਤਾ। ਇਹ ਤਾਂ ਜਦੋਂ ਪਾਣੀ ਦੀ ਲੋੜ ਆ ਉਦੋਂ ਬੰਦ ਕਰਕੇ ਬਹਿ ਜਾਂਦੇ, ਜਦੋਂ ਨਹੀਂ ਲੋੜ ਉਦੋਂ ਸੂਏ ਉੱਤੋਂ ਦੀ ਡੁੱਲਦੇ ਤੁਰੇ ਜਾਂਦੇ ਆ।
ਇੱਕ ਪਾਸੇ ਲਾਭ ਸਿੰਘ ਉਗੋਕੇ ਜੀ ਨੇ ਬਿਆਨ ਦਿੱਤਾ ਸੀਗਾ ਸਦਨ ਦੇ ਵਿੱਚ, ਇਹ ਬਿਆਨ ਦਿੱਤਾ ਵੀ ਜਿਹੜਾ ਪਾਣੀ ਦੇ ਪੱਧਰ ਦਾ ਵੀ ਜਿਹੜੀ ਰਿਪੋਰਟ ਆਈ ਹੈ ਵੀ ਉਹ ਪਾਣੀ ਦਾ ਪੱਧਰ ਆ ਜਿਹੜਾ ਬਹੁਤ ਨੀਵਾਂ ਹੋ ਗਿਆ ਆਪਣੇ ਇਲਾਕਿਆਂ ਦੇ ਵਿੱਚ, ਇਹਨੂੰ ਲੈ ਕੇ ਚਿੰਤਾ ਵੀ ਜਤਾਈ ਹੈ। ਕੀ ਲੱਗਦਾ ਵੀ ਫਸਲ ਜਿਵੇਂ ਹੁਣ ਫਸਲਾਂ ਬੀਜਦੇ ਹੈਗੇ, ਇਹਦਾ ਕੋਈ ਢੁਕਵਾਂ ਪ੍ਰਬੰਧ ਸਰਕਾਰ ਨੂੰ ਦੇਣਾ ਚਾਹੀਦਾ ਵੀ ਉਹਦਾ ਬਦਲ ਦੇ?
ਉਹਦਾ ਜੀ ਫਸਲ ਦਾ ਬਦਲ ਦੇਣਾ ਚਾਹੀਦਾ। ਇਹ ਦੇਖੋ ਵਧੀਆ ਮਤਲਬ ਬੀਜ ਵਧੀਆ, ਦੇਖੋ ਬੜੇ ਬਦਲਵੇਂ ਪ੍ਰਬੰਧ ਹੋ ਸਕਦੇ ਆ, ਅੱਗੇ ਵੀ ਹੁੰਦੇ ਰਹੇ ਆ ਉਹਦੇ 'ਚ, ਪਰ ਉਧਰ ਧਿਆਨ ਹੀ ਨਹੀਂ, ਉਧਰ ਧਿਆਨ ਹੀ ਨਹੀਂ ਬਾਈ ਜੀ। ਜਾਲੀ ਦਵਾਈਆਂ, ਜਾਲੀ ਬੀਜ, ਮਤਲਬ ਲੋਕਾਂ ਦਾ ਤਾਂ ਨਾਸ ਵੱਜਿਆ ਪਿਆ। ਤੁਸੀਂ ਮੈਂ ਐਂ ਦੱਸੋ ਵੀ ਆ ਹੁਣ ਇਹਨਾਂ ਨੇ ਕੋਈ ਵਧੀਆ ਪ੍ਰਬੰਧ ਨਹੀਂ ਦਿੱਤਾ। ਐਤਕੀ ਹੁਣ ਕਣਕਾਂ ਠੀਕ ਆ, ਮੀਂਹ ਮੂੰਹ ਪੈ ਕੇ ਕਣਕਾਂ ਰਲ ਗਈਆਂ, ਨਹੀਂ 90% ਕਣਕਾਂ ਐਤਕੀ ਠੀਕ ਖਰਾਬ ਹੋਈਆਂ ਜਦੋਂ ਬੀਜੀਆਂ ਤੁਸੀਂ, ਕਿਤੇ ਸੁੰਡੀ ਪੈ ਗਈ, ਕਿਤੇ ਕੁਛ ਹੋ ਗਿਆ, ਕਿਤੇ ਕੁਛ ਹੋ ਗਿਆ, ਬੁਰਾ ਹਾਲ ਰਿਹਾ। ਕਿਸਾਨ ਡੇਢ ਮਹੀਨਾ ਕੋਡਾ ਹੋ ਦੇਖੀ ਗਿਆ ਵੀ ਕਣਕ ਹੋਊ ਕਿ ਨਾ ਹੋਊ, ਹੋਊ ਕਿ ਨਾ ਹੋਊ। ਮਤਲਬ ਇੱਧਰ ਕੋਈ ਧਿਆਨ ਨਹੀਂ, ਉਹਦਾ ਧਿਆਨ ਸਿਰਫ ਤੇ ਸਿਰਫ ਬਈ ਜੀ ਮਤਲਬ ਆਪਦੀ ਜੇਬ ਤੱਕ ਧਿਆਨ ਹੈ। ਕਿਸੇ ਦਾ ਕੋਈ ਮਰਦਾ ਖਪਦਾ, ਥਾਣੇਦਾਰ ਮਰ ਗਿਆ, ਕਿਸੇ ਦਾ ਪੁੱਤ ਮਰ ਗਿਆ, ਉਹ ਕਿਸੇ ਦਾ ਘਰ ਵਾਲਾ ਮਰ ਗਿਆ, ਕਿਸੇ ਬੱਚਿਆਂ ਦਾ ਪਿਓ ਮਰ ਗਿਆ, ਇਹਨਾਂ ਨੂੰ ਕੀ ਹੈ? ਇਹਦਾ ਰੋਜ਼ ਮਰੀ ਜਾਣ, ਇਹਨਾਂ ਦੀ ਡਫਲੀ ਆਪਦੀ ਵੱਜਦੀ ਹੈ।
ਤੁਸੀਂ ਕਿਸਾਨ ਪਰਿਵਾਰ ਨਾਲ ਸੰਬੰਧਿਤ ਹੋ, ਕਿਸਾਨ ਕਿਆ ਆਪ ਗੱਲ ਕਰਦੇ ਹੋ ਵੀ ਮੈਂ ਕਿਸਾਨਾਂ ਦਾ ਧੀ ਪੁੱਤ ਹਾਂ, ਹਨਾ? ਤੇ ਬਈ ਜਿਵੇਂ ਹੁਣ ਮੰਡੀਆਂ ਦੇ ਵਿੱਚ ਪ੍ਰਬੰਧ ਕੀਤਾ ਗਿਆ, ਉਹ ਆਪਦੇ ਕੰਨੀਓ ਦਾਅਵੇ ਕਰਦੇ ਵੀ ਪ੍ਰਬੰਧ ਆ ਜਿਹੜੇ ਉਹ ਸੁਚੱਜੇ ਢੰਗ ਨਾਲ ਕੀਤੇ ਗਏ। ਤੁਸੀਂ ਵੀ ਮੰਡੀਆਂ 'ਚ ਹੁਣ ਜਾਣਾਗਾ ਤੇ ਗਏ ਵੀ ਹੋਵੋਗੇ, ਉੱਥੇ ਕਿਹੋ ਜਿਹੇ ਪ੍ਰਬੰਧ?
ਬਾਈ ਜੀ ਚਲੋ ਕਣਕ ਤਾਂ ਆਉਣੀ ਹੈ, ਤੁਸੀਂ ਪਿੱਛੇ ਜਾ ਕੇ ਝੋਨੇ 'ਚ ਜੋ ਕਿਸਾਨਾਂ ਦੀ ਲੁੱਟ ਹੋਈ ਹੈ, ਜੋ ਕਿਸਾਨਾਂ ਦੀ ਲੁੱਟ ਪਿਛਲੇ ਵਾਰੀ ਝੋਨੇ 'ਚ, ਝੋਨੇ ਲੁੱਟ ਹੋਈ ਬਾਈ ਜੀ, ਮੈਨੂੰ ਐਂ ਦੱਸੋ, 10 ਕਿੱਲੇ ਝੋਨਾ ਬੰਦੇ ਦਾ ਲਾਇਆ ਵਾ, ਉਹਨੂੰ ਕਹਿਤਾ ਵੀ ਤੇਰੇ 10 ਗੱਟੇ ਲੱਗਣਗੇ, ਤੇਰਾ ਤਾਂ ਝੋਨਾ ਨਹੀਂ ਠੀਕ।
ਕਿਵੇਂ ਲੁੱਟ ਹੋਈ ਆ? ਉਹ
ਬਾਈ ਜੀ 100 ਗੱਟਾ ਉੱਡ ਗਿਆ, 100 ਗੱਟਾ ਬੀਜੇ ਉਹਨੇ 10 ਆ, ਫਸਲ ਉਹਦੇ ਕੋਲ 9 ਗੱਟੇ, 9 ਕਿੱਲਿਆਂ ਦੀ ਰਹਿ ਗਈ। ਇਹ ਲੁੱਟ ਹੀ ਆ, ਹੋਰ ਕੀ ਨਹੀਂ। ਇਹ ਅੱਖਾਂ ਮੀਚ ਕੇ ਲੰਘਾਇਆ ਇਹਨਾਂ ਨੇ ਟਾਈਮ, ਇਹਨਾਂ ਨੂੰ ਨਹੀਂ ਪਤਾ ਵੀ ਸ਼ਰੇਆਮ ਸ਼ੈਲਰ ਵਾਲੇ ਕੋਈ 5 ਗੱਟੇ ਲੈ ਰਿਹਾ, ਕੋਈ 7 ਲੈ ਰਿਹਾ, ਕੋਈ 10 ਲੈ ਰਿਹਾ। ਇਹ ਇਹਨਾਂ ਦੀ ਕਿਤੇ ਹੁਣ ਐਨਕ ਡਿੱਗੀ ਵੀ ਹੈ, ਇਹਨਾਂ ਨੂੰ ਨਹੀਂ ਪਤਾ ਵੀ ਕਿਹਨੂੰ ਨਹੀਂ ਪਤਾ, ਹਰੇਕ ਨੂੰ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਉਹ ਲੁੱਟ ਹੀ ਹੈ।
ਇਹਦਾ ਦਿਨੇ ਡਾਕਾ ਹੈ।
ਜੀ।
ਜੇ ਕੋਈ ਮਾੜਾ ਮੋਟਾ ਜੇਬ ਕਤਰਾ, ਕੋਈ ਜੇਬ ਵੱਢਦਾ, ਉਹ ਤਾਂ ਹੋਰ ਕੋਈ ਮਾੜਾ ਮੋਟਾ ਰਿਸਕ ਤਾਂ ਲੈਂਦਾ। ਇਹ ਤਾਂ ਬਿਨਾਂ ਰਿਸਕ ਤੋਂ ਐ ਕਹਿੰਦੇ ਵੀ ਅਗਲਾ ਸਾਡੇ ਘਰੇ ਸਿੱਟ ਗਿਆ।
ਅੱਛਾ, ਅੱਛਾ, ਇੱਕ ਹੁਣ ਇਹ ਸਵਾਲ ਇਹਦੇ ਵਿੱਚ ਹੀ ਹੋਰ ਸੀ, ਆਪਾਂ ਅਕਾਲੀ ਦਲ ਦੇ ਭਵਿੱਖ ਦੀ ਵੀ ਗੱਲ ਕਰ ਲਈ, ਹੁਣ ਇਹਨਾਂ ਵਾਲੇ ਭਵਿੱਖ ਦਾ ਕੀ ਲੱਗਦਾ ਤੁਹਾਨੂੰ ਵੀ ਇਹਨਾਂ ਨਾਲ ਕਿਵੇਂ ਹੋਊ?
ਫੇਰ ਭਰਾਂਗੇ। ਇਹ ਤਾਂ ਦਿੱਲੀ ਦੂਰ ਆ ਬਾਈ ਜੀ, ਇਹ ਤਾਂ ਜਦੋਂ ਪਿੰਡਾਂ ਚ ਆਉਣਗੇ ਉਦੋਂ ਤੁਸੀਂ ਨਾ ਜਿਵੇਂ ਅੱਗੇ ਨਿੱਕੇ ਹੁੰਦੇ ਜਵਾਕ ਨਾ ਜਦੋਂ ਕੁੱਤੇ ਇਕੱਠੇ ਹੋ ਜਾਂਦੇ ਜਾਂ ਕੋਈ ਜਾਨਵਰ ਇਕੱਠੇ ਹੋ ਕੇ ਲੜਦੇ, ਜਵਾਕ ਡਲੇ ਮਾਰ ਮਾਰ ਭੱਜਦੇ, ਇਹ ਤਾਂ ਉਹ ਹੋਣਾ, ਉਹ ਹੋਣਾ। ਆ ਜਿਹੜੀਆਂ ਗੱਲਾਂ ਨਾ ਬਾਈ ਜੀ, ਕਿਤੇ ਥਾਣੇਦਾਰ ਮਰਵਾਤਾ, ਕਿਤੇ ਉਹ ਕਰਤਾ, ਕਿਤੇ ਉਹ ਕਰਤਾ, ਇਹ ਦੇਣੀਆਂ ਪੈਂਦੀਆਂ। ਇਹ ਰਾਜ ਥੋੜ੍ਹਾ ਕੋਈ, ਇਹ ਤਾਂ ਜੰਗਲ ਰਾਜ।
ਜਿਹੜੇ ਇੱਕ ਘਰ ਢਵਾਏ ਜਾ ਰਹੇ, ਉਹ ਕਿੰਨਾ ਦੇ ਘਰ ਢਵਾਏ ਜਾ ਰਹੇ? ਹਾਲਾਂਕਿ ਜਿਹੜੇ ਵੱਡੇ ਸਮਗਲਰ ਆ ਉਹਨਾਂ
ਜਿਵੇਂ ਹੁਣ police ਵਾਲਿਆਂ ਦੀ ਗੱਲ ਕਰ ਲਈਏ ਆਪਾਂ ਵੀ ਇੱਕ ਬਠਿੰਡੇ ਦੇ ਵਿੱਚ ਇੱਕ ਮਹਿਲਾ police ਅਫਸਰ ਸੀ, ਉਹਦੇ ਤੋਂ ਚਿੱਟਾ ਬਰਾਮਦ ਵੀ ਹੋਇਆ, ਉਹਦੇ ਘਰ ਨੂੰ ਢਾਉਣ ਦੀ ਜਿਹੜੀ ਗੱਲ ਵੀ ਚੱਲੀ ਸੋਸ਼ਲ ਮੀਡੀਆ ਤੇ ਬਹੁਤ ਚਰਚਾ ਹੋਈ ਵੀ ਉਹਦਾ ਘਰ ਢਾਉਣਾ ਚਾਹੀਦਾ, ਉਹਦੇ ਬਾਰੇ ਕੀ?
ਬਾਈ ਜੀ ਉਹਦੀਆਂ ਗੱਲਾਂ ਹੀ ਕੱਲੀਆਂ ਤੁਹਾਨੂੰ ਗੱਲਾਂ ਹੀ ਸੁਣਨ ਨੂੰ ਮਿਲ ਗਈਆਂ, ਢਹਿੰਦਾ ਕੁਛ ਨਹੀਂ।
ਅੱਛਾ,
ਹਾਂ, ਘਰ ਤਾਂ ਜਿਹੜੇ ਢਾਉਣ ਵਾਲੇ ਆ, ਜਿਹੜੇ ਘਰ ਢਹਿ ਰਹੇ ਆ, ਉਹ ਤਾਂ ਦੇਖੋ ਹੋ ਸਕਦਾ ਇੱਕਾ ਦੁੱਕਾ ਉਹਦੇ 'ਚ ਕੋਈ ਹੋਵੇ, ਉਹ ਤਾਂ ਇੱਕ ਆਪਦੀ ਹਵਾ ਬਣਾਉਣ ਦੇ, ਵੋਟਾਂ ਪੈਦਾ ਕਰਨ ਵਾਲੀ ਗੱਲ ਹੈ। ਜਿੱਥੇ ਘਰ ਢਾਉਣੇ ਚਾਹੀਦੇ, ਮੇਰੀ ਗੱਲ ਸੁਣੋ ਜੀ, ਜੇ ਜਿੱਥੋਂ ਗੱਲ ਚੱਲਦੀ ਹੈ, ਜਿੱਥੋਂ ਗੱਲ ਚੱਲਦੀ ਹੈ ਉੱਥੇ ਕਿਉਂ ਨਹੀਂ, ਮਤਲਬ ਉਹਨੂੰ ਗੱਲ ਨੂੰ ਉੱਥੋਂ ਕਿਉਂ ਨਹੀਂ ਫੜਿਆ ਜਾਂਦਾ? ਹੁਣ ਮੇਰੀ ਗੱਲ ਸੁਣੋ, ਇੱਥੇ ਛਾਪੇਮਾਰੀ ਹੁੰਦੀ ਹੈ ਵੀ ਜੀ ਲਿਫਾਫਿਆਂ ਨਾਲ ਸੀਵਰੇਜ ਬੰਦ ਹੁੰਦੇ ਆ, ਨਾਲੀਆਂ ਬੰਦ ਹੁੰਦੀਆਂ, ਬਹੁਤ ਨੁਕਸਾਨ ਹੋ ਰਿਹਾ ਵੀ ਇਹਨੂੰ ਦੇਖੋ ਜੀ ਬੰਦ ਕਰੋ, ਲਿਫਾਫੇ ਬੰਦ ਕਰੋ। ਹੁਣ ਜਿੱਥੇ ਲਿਫਾਫਾ ਬਣਦਾ, ਜਿੱਥੇ ਮੋਮੀ ਕਾਗਜ਼ ਤਿਆਰ ਹੁੰਦਾ, ਇਹ ਉਹ ਫੈਕਟਰੀ ਕਿਉਂ ਨਹੀਂ ਸੀਲ ਹੁੰਦੀ? ਸਰਕਾਰ ਨੂੰ ਕਿਤੇ ਦਿੰਦਾ ਨਹੀਂ।
ਸਿੱਧੀ ਸਿੱਧੀ ਗੱਲ ਕਰੋ ਵੀ ਕਹਿਣਾ
ਸਿੱਧੀ ਬਸ ਉੱਥੋਂ ਰੁਪਈਏ ਆਉਂਦੇ ਆ, ਉੱਥੋਂ ਰੁਪਈਏ ਆਉਂਦੇ ਆ, ਥੱਲੇ ਛਾਪੇਮਾਰੀ ਹੋਈ, ਤੁਸੀਂ ਲਿਫਾਫੇ ਬਣ ਨਹੀਂ ਨਾ ਦਿਓ, ਆਪੇ ਘਰੋਂ ਝੋਲਾ ਲੈ ਕੇ ਜਾਓ ਤੇਰੇ ਮੇਰੇ ਵਰਗਾ, ਠੀਕ ਹੈ ਨਾ? ਇਹੀ ਗੱਲ ਨਸ਼ਿਆਂ ਦੀ ਹੈ। ਤੁਸੀਂ ਐਵੇਂ ਲੋਕ ਹੋਰਾਂ ਦੇ ਦੂਜੇ ਤੀਜੇ ਦੇ ਘਰ, ਤੁਸੀਂ ਜਿੱਥੋਂ ਇਹ ਗੱਲ ਪੈਦਾ ਹੁੰਦੀ ਉੱਥੋਂ ਉੱਥੇ ਬਾਹ ਵੱਢੋ ਇਹਦਾ।
ਤੁਸੀਂ ਇੱਕ ਗੱਲ ਕਹੀ ਵੀ ਉਹਦੇ ਤੇ ਕਾਰਵਾਈ ਨਹੀਂ ਹੋਣੀ, ਵੀ ਗੱਲਾਂ ਹੀ ਰਹਿ ਜਾਣਗੀਆਂ, ਉਹਦਾ ਘਰ ਨਹੀਂ ਢਹਿਣਾ, ਐਂ ਕਿਉਂ ਲੱਗਦਾ?
ਕਈ ਦਿਨ ਹੋ ਗਏ ਬਾਈ, ਕਈ ਦਿਨ ਹੋ ਗਏ, ਹੋਰ ਤਾਂ ਪੀਲਾ ਪੰਜਾ ਉਦੋਂ ਹੀ ਪੈ ਜਾਂਦਾ, ਉਹਦੇ ਕਿਉਂ ਨਹੀਂ ਪਿਆ? ਤੁਹਾਡਾ ਪੱਤਰਕਾਰ ਜਿਹੜਾ ਭਾਈਚਾਰਾ ਹੈ, ਉਹਨੇ ਜਾ ਕੇ ਉੱਥੇ ਪਿੱਟੀ ਵੀ ਜਾਂਦਾ, ਉਹ ਕਹਿੰਦਾ ਕੋਠੀ ਉਵੇਂ ਖੜੀ ਆ, ਉਹਨਾਂ ਪੀਲਾ ਪੰਜਾ ਨਾਲ ਕੁਛ ਨਹੀਂ, ਤੇ ਉਹ ਅੱਜ ਵੀ ਉਵੇਂ ਖੜੀ ਹੈ। ਉਹਦੇ ਕੋਲ ਕੋਈ ਨਾ ਕੋਈ ਕਿਤੇ ਨਾ ਕਿਤੇ ਕਿਸੇ ਅਫਸਰ, ਕਿਸੇ ਲੀਡਰ ਦੀ ਕਿਤੇ ਨਾ ਕਿਤੇ ਤਾਂ ਕੁੰਡੀ ਜੁੜੀ ਹੁੰਦੀ ਹੈ ਠੀਕ ਹੈ, ਕਮਾਊ ਪੁੱਤ ਕਿਸੇ ਦਾ ਵੀ ਹੋ ਸਕਦਾ ਕਿਸੇ ਦਾ।
ਜੀ। ਅੱਛਾ,
ਜਿਹਦਾ ਐਡਾ ਤੌਰ ਤਰੀਕਾ ਚੱਲਦਾ ਹੈ, ਇੱਕ ਛੋਟੇ ਅਹੁਦੇ ਤੇ ਹੋ ਕੇ ਐਡਾ ਕਿ ਤੌਰ ਤਰੀਕਾ ਚੱਲਦਾ ਹੈ, ਠੀਕ ਹੈ। ਇਹ ਦੇਖੋ, ਇਹ ਕਿਸੇ ਗੱਲ ਨਾਲ ਚੱਲਦਾ। ਲੋਕ ਬਾਈ ਜੀ, ਲੋਕ ਕਦੋਂ ਹਟਦੇ ਆ? ਲੋਕਾਂ ਕੋਲ ਗੱਲ ਸੁਣੋ, ਅਸੀਂ 50-60 ਕਿੱਲਿਆਂ ਦੀ ਖੇਤੀ ਕਰਨ ਵਾਲੇ ਆ, ਚਾਰ ਭਰਾ ਅਸੀਂ, ਸਾਰੇ ਕੰਮ ਕਰਦੇ ਆ। ਅਸੀਂ ਘਰ ਪਾ ਲਿਆ ਤਾਂ ਕਹਿੰਦੇ ਪ੍ਰਧਾਨ ਨੇ ਮਿਊਨਿਸਪੈਲਿਟੀ ਚੋਂ ਘਰ ਪਾ ਲਿਆ। ਅੱਛਾ, ਆਮ 5-7 ਕਿੱਲਿਆਂ ਵਾਲਿਆਂ ਨੇ ਕੋਠੀ ਪਾ ਲਈ, ਉਹ ਗਿਣਤੀ ਮਿਣਤੀ ਸੀ ਇਹ ਦੇਖੋ, ਇਹ ਗੱਲਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਦੇਖੋ, ਉਹ ਹੁਣ ਜਿਹੜੇ ਸਾਡੇ ਵਿਰੋਧੀ ਹੈ, ਜਿਨ੍ਹਾਂ ਦੇ ਅਸੀਂ ਨਹੀਂ ਪੈਰ ਲੱਗਣ ਦਿੰਦੇ, ਉਹਨਾਂ ਨੇ ਫਿਰ ਆਪਾਂ ਆ ਕੁਛ ਤਾਂ ਕਰਨਾ ਹੀ ਹੈ ਨਾ, ਇਹ ਤਾਂ ਸੁਭਾਵਿਕ ਹੀ ਹੈ ਨਾ।
ਜੀ।
ਹੁਣ ਉਹਦੇ ਘਰ ਹੈ, ਹੁਣ ਉਹਦੇ ਘਰ ਨੂੰ ਕਿੰਨੇ ਦਿਨ ਹੋ ਗਏ, ਕਿਹੜੀ ਤਰੀਕ ਦੀ ਫੜੀ ਵੀ ਦੱਸੋ?
ਕਿਹੜੀ ਦਿਨ ਹੋ ਗਏ ਜੀ? ਬਿਲਕੁਲ
ਠੀਕ ਹੈ। ਹੁਣ ਉੱਤੇ ਕਿਹੜਾ ਜੇਬੀਸੀ ਹੈ ਨਹੀਂ, ਉਹ ਤਾਂ ਹੁਣ ਨੂੰ ਤਾਂ ਜਦੋਂ ਉਹਤੇ ਕਾਰਵਾਈ ਕਰਤੀ, 15 ਗ੍ਰਾਮ 18 ਗ੍ਰਾਮ ਜਿੰਨਾ ਫੜਿਆ ਗਿਆ।
ਪਰ ਮਾਨ ਸਾਹਿਬ ਨੇ ਬਿਆਨ ਜ਼ਰੂਰ ਦਿੱਤਾ ਜੀ ਵੀ ਹਾਂ ਵੀ ਜਿਹੜਾ ਵੀ ਪੁਲਸੀਆ ਫੜਿਆ ਗਿਆ ਤੇ ਵੀ ਲੋਕ ਇਹ ਨਾ ਸੋਚਣ ਵੀ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ, ਤੇ ਉਹ ਤਾਂ ਕਹਿੰਦੇ ਕਾਰਵਾਈ
ਨਹੀਂ। ਹੁਣ ਫਿਰ ਉਹਦਾ ਘਰ ਨਾ ਤਾਂ ਗਿੱਲਾ ਹੈ ਵੀ ਭਾਈ ਹਜੇ ਠਹਿਰ ਜੋ, ਹਜੇ ਗਿੱਲਾ, ਇਹਨੂੰ ਸੁੱਕ ਜਾਣ ਦਿਓ। ਉਹਦੀ ਕੋਠੀ ਕਿਹੜਾ ਗਿੱਲੀ ਹੈ ਵੀ ਭਾਈ ਹੁਣ ਸੁਕਾਉਣ ਨੂੰ ਹਜੇ ਹਵਾ ਲਵਾਉਂਦੇ ਆ, ਜਾਂ ਇਹ ਨਾ ਹੋਵੇ ਭਾਈ ਵਿਸਾਖੀ ਦਾ ਸ਼ੁਭ ਦਿਹਾੜਾ ਲੰਘ ਜਾਣ ਦਿਓ ਫੇਰ ਢਾਹਾਂਗੇ। ਕੁਛ ਤਾਂ ਹੈ ਕਿ ਨਾ।
ਕਿਵੇਂ ਦੇਖਦੇ ਹੋ ਹੁਣ ਸਰਪੰਚ ਤੇ ਉਸ ਤੇ ਕਿੱਦਾਂ ਦੀ ਕਾਰਵਾਈ ਹੋਊਗੀ ਜਾਂ ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ?
ਉਹਦੇ 'ਚ ਗੱਲ ਇਹ ਹੈ ਪ੍ਰੈਸ ਵਾਲੇ ਸਾਥੀਓ, ਉਹਦੇ 'ਚ ਗੱਲ ਇਹ ਹੈ, ਜੇ ਤਾਂ ਉਹ ਸਰਪੰਚ ਹੁੰਦਾ ਕੋਈ ਅਕਾਲੀ ਦਲ ਨਾਲ ਸੰਬੰਧਿਤ, ਕੋਈ ਕਾਂਗਰਸ ਨਾਲ ਸੰਬੰਧਿਤ, ਫਿਰ ਤਾਂ ਹੁਣ ਉਹਨੂੰ ਗੁੰਡਾ ਵੀ ਬਣਾ ਦਿੰਦੇ। ਮਾਨ ਸਾਹਿਬ ਦਾ ਵੀ ਬਿਆਨ ਆਉਂਦਾ, ਮਤਲਬ ਇੱਕ ਉੱਥੇ ਅੰਮ੍ਰਿਤਸਰ ਟਮਾਟਰ ਵਾਲਾ ਉਹ ਟਮਾਟਰ ਕਹਿਣਾ ਨਹੀਂ ਆਉਂਦਾ, ਉਹ ਬੜੀਆਂ ਗੱਲਾਂ ਕਰਦਾ।
ਕੁਲਦੀਪ singh
ਹਾਂ, ਉਹ ਹੁਣ ਨੂੰ ਇਹਨਾਂ ਦਾ ਬਿਆਨ ਆ ਜਾਂਦਾ ਵੀ ਇਹ ਤਾਂ ਜੀ ਅਕਾਲੀ ਦਲ ਦਾ ਗੁੰਡਾ ਸੀ, ਇਹ ਮਾਰਤਾ, ਕਾਊਂਟਰ ਕਰਤਾ, ਇਹ ਜੀ ਕਾਂਗਰਸ ਦਾ ਗੁੰਡਾ। ਹੁਣ ਉਹ ਇਹਨਾਂ ਦਾ ਆਪਦਾ ਹੈ, ਉਹਨੂੰ ਇਹਨਾਂ ਨੇ ਬੁੱਕਲ 'ਚ ਲੈ ਲਿਆ। ਜਿਹੜੇ ਬਿਆਨਾਂ ਬੂਨਾਂ ਵਾਲੀਆਂ ਤੁਸੀਂ ਗੱਲਾਂ ਕਰਦੇ ਹੋ ਨਾ, ਇਹ ਪਹਿਲੀ ਸਰਕਾਰ ਆਈ ਹੈ ਪੰਜਾਬ 'ਚ ਜਿਹਦੇ ਰਾਤ ਨੂੰ ਬਿਆਨ ਹੋਰ ਹੁੰਦੇ, ਤੜਕੇ ਹੋਰ ਹੁੰਦੇ। ਇਹਨਾਂ ਦੇ ਇਹਨਾਂ ਬਿਆਨਾਂ 'ਚੋਂ ਕੋਈ ਕੱਢਣ ਪਾਉਣ ਨੂੰ ਹੈ ਨਹੀਂ। ਇਹਦਾ ਯਾਰ ਤੁਸੀਂ ਤਾਂ ਐਂ ਕੁਐਸਚਨ ਕਰੀ ਜਾਂਦੇ ਹੋ ਜਿਵੇਂ ਬਿਆਨ ਇਹ ਸਰਦਾਰ ਪ੍ਰਕਾਸ਼ singh ਬਾਦਲ ਦਾ ਹੁੰਦਾ ਵੀ ਜੋ ਬੋਲਿਆ ਤੇ ਉਹਦਾ ਕੱਲਾ ਕੱਲਾ ਮੋਤੀਆਂ ਵਾਂਗੂ ਚਿਣ ਕੇ ਕੱਲਾ ਕੱਲਾ ਬਿਆਨ ਆਊ। ਇਹਦਾ ਯਾਰ ਰਾਤ ਨੂੰ ਕੁਝ ਹੋਰ ਆ, ਤੜਕੇ ਕੁਝ ਹੋਰ ਆ।
ਮਾਨ ਸਾਹਿਬ ਅਕਸਰ ਹੀ ਕਹਿੰਦੇ, ਉਹ ਕਹਿੰਦੇ ਸੁਖਬੀਰ ਖੂੰਜੇ ਲਾਤਾ, ਅਸੀਂ ਪੁਰਾਣੇ ਬੋਰਡ ਪੱਟ ਤੇ, ਅਸੀਂ ਇਦਾਂ ਦਾ ਕੁਝ ਕਰਤਾ, ਉਹ ਤਾਂ ਕਹਿੰਦੇ।
ਬਾਈ ਜੀ ਉਹਦਾ 5-6 ਸਾਲ, 5-6 ਟਰਮਾਂ ਸਰਕਾਰ ਰਹਿ ਗਈ ਕਿ ਨਾ, 5-6 ਟਰਮਾਂ ਰਹਿ ਗਈ। ਇਹਨਾਂ ਦਾ ਸਭ ਤੋਂ ਵੱਡਾ ਰੋਲ ਮਾਡਲ ਰੋਲ ਚਲਾਇਆ ਸੀ ਦਿੱਲੀ ਤੋਂ। ਹੁਣ ਦਿੱਲੀ ਕੀ ਹੋਇਆ? ਦਿੱਲੀ ਦਾ ਕੱਲਾ ਹਰ ਕੇ ਆਏ ਆ, ਉੱਥੇ ਤਾਂ ਮਿਲ ਗਈਆਂ ਫੇਰ 8 10 10 15। ਤੁਸੀਂ ਜਿੱਦੇ ਇੱਥੇ ਇਲੈਕਸ਼ਨ ਹੋਈ ਉਹ ਤਾਂ 5-6 ਟਰਮਾਂ ਸਰਕਾਰ ਅਕਾਲੀ ਦਲ ਤਾਂ ਕਰ ਗਿਆ ਕਿ ਨਾ, ਕਾਂਗਰਸ ਵੀ ਕਰ ਗਿਆ। ਜਿਹੜਾ ਕੁਝ ਇਹਨਾਂ ਨਾਲ ਹੋਣਾ ਇਹ ਜ਼ਿੰਦਗੀ 'ਚ ਕਿਸੇ ਨਾਲ ਹੋਇਆ ਹੀ ਨਹੀਂ ਹੋਣਾ। ਜੋ ਇਹਨਾਂ ਨਾਲ ਹੋਣਾ ਉਹ ਜ਼ਿੰਦਗੀ 'ਚ ਕਿਸੇ ਨਾਲ ਨਹੀਂ ਹੋਇਆ ਹੋਣਾ। ਇਹਨੇ ਕਿਹੜੇ ਬੋਰਡ ਬਾੜ ਪੱਟਦੇ, ਇਹ ਨਾ ਪੱਟੇ ਜਾਂਦੇ ਹੁੰਦੇ ਆ, ਨਾ ਹੀ ਲੋਕਾਂ ਦਾ ਇਹੋ ਜਿਹੀਆਂ ਸਰਕਾਰਾਂ ਬਿਨਾਂ, ਜੋ ਸਰਕਾਰਾਂ ਪਹਿਲਾਂ ਰਹੀਆਂ ਅਕਾਲੀ ਦਲ ਦੀਆਂ, ਜੋ ਉਹਨਾਂ ਨੇ ਕੀਤਾ। ਬਾਈ ਜੀ ਤੁਸੀਂ ਕੰਮ ਗਿਣਨ ਲੱਗ ਜਾਓ, ਕੰਮ ਗਿਣਨ ਲੱਗ ਜਾਓ। ਤੁਸੀਂ ਕੋਈ ਮੰਨ ਲਓ ਵਿਰਾਸਤ ਖਾਲਸਾ, ਤੁਸੀਂ ਮੇਰੇ ਯਾਦ ਹੈ ਅਸੀਂ ਸੀਐਮ ਹਾਊਸ ਬੈਠੇ, ਮਤਲਬ ਸਰਦਾਰ ਲੁਧਿਆਣੇ ਤੋਂ ਆਪਣੇ ਰਹੇ ਸੀਗੇ ਮੰਤਰੀ ਗਾਬੜੀਆਂ ਸਾਹਿਬ, ਉਹ ਮੰਤਰੀ ਸੀ ਸਥਾਨਕ ਸਰਕਾਰਾਂ ਦੇ, ਨਾ ਸੌਰੀ ਸੈਰ ਸਪਾਟਾ ਮੰਤਰੀ ਸੀ। ਪ੍ਰਕਾਸ਼ singh ਬਾਦਲ ਦੇ ਪਤਾ ਨਹੀਂ ਕੀ ਦਿਮਾਗ 'ਚ ਆਈ, ਉਹ ਕਹਿੰਦੇ ਸੱਦੋ ਮੰਤਰੀ ਸਾਹਿਬ ਨੂੰ ਸੱਦੋ। ਚਲੋ ਉਹਨਾਂ ਨੇ ਬੁਲਾ ਲਿਆ। ਉਹ ਕਹਿੰਦੇ ਗਾਬੜੀਆਂ ਸਾਹਿਬ ਵੀ ਘੱਟੋ ਘੱਟ ਯਾਰ 15 ਕਿੱਲੇ ਕਵਰ ਕਰੋ, ਉਹਨਾਂ ਨੂੰ ਜ਼ਮੀਨ ਦਿਓ, ਸਰਕਾਰੀ ਤੌਰ ਤੇ ਜ਼ਮੀਨ ਦਿਓ, ਉਹਨਾਂ ਨੂੰ ਪੈਸੇ ਦਿਓ। ਜੇ ਸਰਕਾਰੀ ਕਿੱਲੇ ਆ ਤਾਂ ਉਹਨਾਂ ਨੂੰ ਨਾ ਕਰੋ ਸਰਕਾਰ ਦੇ, ਨਹੀਂ 15 ਕਿੱਲੇ ਆਪਾਂ ਰੱਖਣੇ ਆ ਤੇ ਉਹਨਾਂ ਨੂੰ ਸਮਾਰ ਕੇ ਸੂਝ-ਬੂਝ ਬਣਾਓ ਵੀ ਕੱਲ ਨੂੰ ਆਉਣ ਵਾਲੇ ਬੱਚਿਆਂ ਨੂੰ ਆਪਾਂ ਇਹ ਕਿਵੇਂ ਦਿਖਾਵਾਂਗੇ ਵੀ ਇਹ ਉਹ ਸੂਬਾ ਹੈ, ਇੱਥੇ ਕਿਲੇ ਵੀ ਹੁੰਦੇ ਸੀ, ਇੱਥੇ ਆ ਵੀ ਹੁੰਦਾ ਸੀ, ਇੱਥੇ ਆ ਵੀ ਹੁੰਦਾ ਸੀ। ਇਹ ਮੇਰੇ ਦੇਖਣ ਦੀ, ਮੈਂ ਸੀਐਮ ਹਾਊਸ ਬੈਠਾ ਸੀ, ਫੇਰ ਮੇਰੇ ਯਾਦ ਆ ਖੰਨੇ ਕੋਲੇ ਪਿੰਡ ਆ ਇੱਕ ਖੜਿਆਲ ਪਤਾ ਨਹੀਂ ਕੀ, ਉੱਥੋਂ ਦਾ ਕਿਲਾ, ਉੱਥੋਂ ਦੇ ਬੰਦਿਆਂ ਨੂੰ ਤਲਵੰਡੀ ਜ਼ਮੀਨ ਦਿੱਤੀ 10.5 ਕਿੱਲੇ ਵੀ ਤੁਸੀਂ ਉਹ ਜ਼ਮੀਨ ਵਾਹੋ, ਇਹ ਕਿਲਾ ਸਰਕਾਰ ਨੂੰ ਚਾਹੀਦਾ।
15 ਕਿਲੇ ਵੀ ਬਾਦਲ ਸਾਹਿਬ ਦੇ ਸਰਕਾਰ ਦੇ ਨਾਂ ਕਰੇ ਹੋਏ। ਇਹਨਾਂ ਨੇ ਯਾਰ ਇਹ ਉਹਦੀਆਂ ਕੀ ਰੀਸਾਂ ਕਰਨਗੇ?
ਜੀ ਜੀ।
ਇਹ ਉਹਦੀਆਂ ਕੀ ਰੀਸਾਂ ਕਰਨਗੇ? ਇਹ ਤਾਂ ਉਹਦੇ ਨਾਲ ਦਾ ਤਾਂ ਇੱਕ ਕੰਮ ਵੀ ਨਹੀਂ ਕਰ ਸਕਦੇ। ਮੈਨੂੰ ਐ ਦੱਸੋ, ਵਿਰਾਸਤ ਖਾਲਸਾ ਤੋਂ ਲੈ ਕੇ ਕਿੱਥੇ ਕਿੱਥੇ, ਮਤਲਬ ਤੁਸੀਂ ਉੱਥੇ ਜਾ ਕੇ ਜਿਹੜੀ ਹਰੇਕ ਧਰਮ ਦੀ ਗੱਲ ਕੀਤੀ, ਹਰੇਕ ਧਰਮ ਦੀ ਗੱਲ ਕੀਤੀ। ਜੇ ਉਹਨਾਂ ਨੇ ਮਤਲਬ ਗੁਰੂਆਂ ਦੀ ਕੀਤੀ ਤੇ ਨਾਲ ਉਹਨਾਂ ਨੇ ਰਵਿਦਾਸ ਭਗਤ ਦੀ ਕੀਤੀ, ਉਹਨਾਂ ਨੇ ਮੰਦਰਾਂ ਦੀ ਵੀ ਗੱਲ ਕੀਤੀ। ਉਹਨਾਂ ਨੇ ਯਾਰ ਇੱਕ ਉਹਨਾਂ ਨੂੰ ਐ ਸੀ ਵੀ ਯਾਰ ਪੰਜਾਬ ਐ ਸਿਰ ਜੋੜ ਕੇ ਪੰਜਾਬ ਚੱਲੇ। ਠੀਕ ਹੈ, ਮਤਲਬ ਹੁਣ ਮੇਰੀ ਗੱਲ ਸੁਣੋ, ਹੁਣ ਦਰਬਾਰ ਸਾਹਿਬ 'ਚ ਪਰ ਉਸ ਪਰਿਵਾਰ ਨੇ ਸਾਰਾ ਜ਼ੋਰ ਲਾ ਕੇ ਪੂਰਾ ਮਿਹਨਤ ਕਰਕੇ ਉੱਥੇ ਉਹ ਬਣਾਇਆ, ਪਲਾਜ਼ਾ ਬਣਾਇਆ, ਜਾਣਿਆ ਰੂਪ ਲੱਗਦੀ ਹੈ ਨਾ। ਮੈਨੂੰ ਐਂ ਦੱਸੋ, ਇਹਨੇ ਕੱਲੀਆਂ ਉਸ ਪਲਾਜ਼ੇ ਤੇ ਐਲਸੀਡੀਆਂ ਲਾ ਕੇ, ਉਹ ਵੱਡੀਆਂ ਐਲਸੀਡੀਆਂ ਲਾ ਕੇ ਚਲਾਉਣ ਤੋਂ ਬਿਨਾਂ ਹੋਰ ਕੀ ਕੀਤਾ ਦੱਸੋ? ਸਫਾਈ ਵੀ ਨਹੀਂ ਕੀਤੀ। ਜਿਹੜੇ ਉਹਨਾਂ ਦੇ ਇੰਨੇ ਮਹਿੰਗੇ ਮਹਿੰਗੇ ਬੂਟੇ ਦੁਬਈ ਤੋਂ ਲਿਆ ਲਿਆ ਕੇ ਲਾਏ ਸੀ, ਜਿਹੜਾ ਤਾਂ ਜੋ ਤਾਂ ਸ਼੍ਰੋਮਣੀ ਕਮੇਟੀ, ਜੋ ਤਾਂ ਸ਼੍ਰੋਮਣੀ ਕਮੇਟੀ ਕਵਰ ਕਰ ਰਹੀ ਹੈ, ਜਿਹੜੇ ਬਾਹਰਲੇ ਪਾਸੇ ਟਰਸਟ ਦੇ ਆ, ਉਹ ਬੂਟੇ ਵੀ ਮੱਚੇ ਪਏ ਆ, ਉੱਥੇ ਗੰਦ ਪਾਇਆ ਪਿਆ।
ਜੀ।
ਕੀ ਯਾਰ ਬਣੀ ਵੀ ਚੀਜ਼ ਤਾਂ ਸਾਂਭ ਹੀ ਸਕਦੇ ਆ।
ਜੀ।
ਬਾਈ ਜੀ ਦੇਖੋ, ਕੋਈ ਵੀ ਚੀਜ਼ ਹੈ, ਤੁਸੀਂ ਭਦੌੜ ਚ ਰਹਿੰਦੇ ਹੋ, ਇੱਥੇ 20 ਸਿਵੇ ਹੈ, ਰਾਮਬਾਗ ਹੈ, ਆ ਸਾਡਾ ਰਾਮਬਾਗ ਬਣਾਇਆ ਸੀ। ਮੈਂ ਭਾਵੇਂ ਮੈਂ ਆਪਦੇ ਖੇਤ ਕਿਤੇ ਕਹੀ ਦਾ ਟੱਕ ਨਹੀਂ ਚੱਕਿਆ, ਪਰ ਅਸੀਂ ਅੱਜ ਵੀ ਇੱਥੇ ਬੂਟੇ ਗੋਡਦੇ ਵੀ ਆ, ਉਹਨਾਂ ਨੂੰ ਪਾਣੀ ਧਾਣੀ ਵੀ ਪਾਉਣੇ ਆ, ਪਰ ਉਹ ਚੀਜ਼ ਤਾਂ ਹੈ ਜੇ ਉਹ ਬੂਟੇ ਤਾਂ ਬਰਕਰਾਰ ਹੈ ਜੇ ਅਸੀਂ ਉਹਨਾਂ ਤੇ ਮਿਹਨਤ ਕਰਦੇ।
ਜੀ, ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਗੱਲਬਾਤ ਕੀਤੀ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਜੁੜਿਓ। ਜੁੜੇ ਰਹੋ Safar Television ਨਾਲ। ਜ਼ਿਆਦਾ ਚਾਹਾਂਗਾ ਨਵਰੀਤ ਦੇ ਨਾਲ। ਧੰਨਵਾਦ।